ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਹਾਈਵੇ ਤੇ ਆਉਂਦਾ ਹੈ, ਜਿਹੜਾ ਬਠਿੰਡੇ ਨੂੰ ਹਾਈਵੇ ਲੰਘਦਾ ਫਰੀਦਕੋਟ ਤੋਂ ਕੋਟਕਪੂਰਾ ਹੋ ਕੇ ਅੱਗੇ ਵਾਇਆ ਬਾਜਾਖਾਨਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਬਾਈ ਵੀ ਵਪਾਰ ਦਾ ਕੰਮ ਸ਼ੁਰੂ ਕਰ ਰਿਹਾ। ਇੱਥੇ ਝੋਟੀਆਂ ਵਿਕਰੀ ਵਾਲੀਆਂ ਆਉਂਦੀਆਂ। ਲੁਹਾਰ ਦਾ ਇਹਨਾਂ ਦਾ ਪਿਤਾ ਪੁਰਖੀ ਕੰਮ ਸੀ, ਪਰ ਜਿਵੇਂ ਜਿਵੇਂ ਹਾਲਾਤ ਬਦਲਦੇ ਉਵੇਂ ਕਿੱਤੇ ਬਦਲ ਜਾਂਦੇ ਆ ਤੇ ਇਹਨਾਂ ਵੀਰਾਂ ਨੇ ਮਿਹਨਤ ਸ਼ੁਰੂ ਕੀਤੀ ਹੈ। ਸੋਹਣੀਆਂ ਝੋਟੀਆਂ ਖਰੀਦਦੇ ਆ ਤੇ ਉਦੋਂ ਬਾਅਦ ਚ ਵਿਕਰੀ ਵਾਸਤੇ ਆਪਾਂ ਵੀਡੀਓ ਇਹਨਾਂ ਦੇ ਕੋਲੋਂ ਕਾਫੀ ਬਣਾਉਂਦੇ ਰਹਿੰਦੇ ਆ। ਦੋ ਨਗ ਹੈ, ਜਿਹੜੀ ਮਰਜ਼ੀ ਝੋਟੀ ਖਰੀਦਿਓ, ਉਹਦੀ ਤਸੱਲੀ ਤੁਸੀਂ ਕਰੋਗੇ। ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਕਰਦੇ ਆ, ਮਿਲਦੇ ਆ ਬਾਈ ਤੋਂ, ਲੈਂਦੇ ਆ ਜਾਣਕਾਰੀ। ਬੇਸਿਕ ਕੁਐਸਚਨ ਹੀ ਹੁੰਦੇ ਆ ਦੱਸੋ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਵੀਰੇ।
ਪ੍ਰਕਾਸ਼ ਸਿੰਘ ਹੈ ਜੀ।
ਪ੍ਰਕਾਸ਼ ਬਾਈ, ਦੋਨੇ ਹੀ ਝੋਟੀਆਂ ਦੰਦੋਂ ਕਿਵੇਂ ਆ?
ਖੀਰੀਆਂ ਜੀ ਦੋਨੇ ਦੰਦੋਂ।
ਠੀਕ ਹੈ, ਰੇਟ ਪਹਿਲੇ ਨੰਬਰ ਵਾਲੀ ਦਾ ਕੀ ਰਹੂਗਾ?
ਇਹਦਾ ਰੇਟ ਹੈ ਜੀ 38,000 ਰੁਪਿਆ ਰੇਟ ਹੈ ਜੀ ਇਹਦਾ।
ਖੋਲੀਂ ਇਹਨੂੰ। ਸੋ ਦੋਸਤੋ, ਰੇਟ 38,000 ਹੈ, ਦੰਦੋਂ ਖੀਰੀ ਹੈ, ਚੰਗੇ ਕੱਦ ਕਾਠ ਦੀ ਝੋਟੀ ਹੈ, ਬਣਾਵਟ ਸੋਹਣੀ ਹੈ। ਦੂਜੀ ਗੱਲ, ਸਿੰਗ ਜਿਹੜੇ ਉਹ ਬਿਲਕੁਲ ਕੁੰਡੇ ਨਾਲ ਹੀ ਮੋੜਦੀ ਆਉਂਦੀ ਹੈ। ਤੁਰਦੀ ਤੋਂ ਤੁਸੀਂ ਇਹਦਾ ਸਟਰਕਚਰ ਦੇਖ ਲਓਗੇ, ਇਦਾਂ ਦਾ ਇਹਦਾ ਢਾਂਚਾ ਹੈ। 38,000 ਇਹਦੀ ਡਿਮਾਂਡ ਹੈ। ਬਾਕੀ ਜਦੋਂ ਆਉਂਗੇ ਦੇਖਣ ਤਾਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਲੈ ਚੱਲ। ਸੋ ਇਹ ਬਿਲਕੁਲ ਕੁੰਡੇ ਸਿੰਗਾਂ ਦੀ ਝੋਟੀ ਤਿਆਰ ਹੋਣੀ ਹੈ। ਕੱਦ ਕਾਠ ਵੀ ਚੰਗਾ ਕਰੂਗੀ, ਹਜੇ ਉਮਰ ਛੋਟੀ ਹੈ। ਦੰਦ ਇਹਨਾਂ ਦੇ ਦੇਖੇ ਹੁੰਦੇ ਆ, ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਆ ਕੇ ਦੇਖ ਸਕਦਾ ਹੁੰਦਾ। ਝੋਟੀਆਂ ਥੋੜਾ ਦੰਦ ਔਖੇ ਦਿਖਾਉਂਦੀਆਂ, ਉਹਦੇ ਕਰਕੇ ਵੀਡੀਓ 'ਚ ਨਹੀਂ ਦਿਖਾਏ ਜਾਂਦੇ। ਚਾਰ ਹੀ ਥਣ ਆ ਦੋਸਤੋ, ਤੁਸੀਂ ਸਾਈਜ਼ ਥਣਾਂ ਦਾ ਦੇਖ ਲਓ, ਸੋਹਣਾ ਦਿਸਦਾ। ਇੱਕ ਹੋਰ ਝੋਟੀ ਤੋਂ ਬਾਅਦ 'ਚ, ਇਹ ਵੀ ਖੀਰੀ ਹੈ। ਕੀ ਰੇਟ ਰਹਿਣਾ ਇਹਦਾ?
ਇਹਦਾ 36,000 ਹੈ ਜੀ।
ਤੋਰੀਂ ਇਹਨੂੰ ਪ੍ਰਕਾਸ਼। ਦੋਸਤੋ, 36,000 ਰੇਟ ਹੈ। ਇਹ ਵੀ ਚੰਗੀ ਸਾਂਭੀ ਵੀ ਹੈ। ਤੁਸੀਂ ਇੱਕ ਚੀਜ਼ ਨੋਟ ਕਰਿਓ, ਜਿਹੜੀਆਂ ਇਹਨਾਂ ਕੋਲੋਂ ਝੋਟੀਆਂ ਦੀ ਵੀਡੀਓ ਬਣਾਉਣੇ ਆ, ਉਹ ਇਹ ਨਹੀਂ ਹੁੰਦੀਆਂ ਵੀ ਕਈ ਵਾਰਾਂ ਕੁਛ ਕੁ ਵੀਰ ਪਹਿਲਾਂ ਸੰਭਾਲਦੇ ਨਹੀਂ, ਉਦੋਂ ਬਾਅਦ ਚੋਂ ਝੋਟੀਆਂ ਵੇਚ ਦਿੰਦੇ ਆ। ਸਾਂਭੀਆਂ ਸੰਭਾਈਆਂ ਝੋਟੀਆਂ ਹੁੰਦੀਆਂ। ਹਾਈਟ ਜਿਹੜੀ ਹੈ ਪਸ਼ੂ ਦੀ ਕਿਸੇ ਦੀ ਵੀ, ਉਹ ਆ ਕੇ ਤੁਸੀਂ ਦੇਖ ਸਕਦੇ ਹੋ, ਜਾਂ ਫਿਰ ਇਹ ਹੁੰਦਾ ਵੀ ਜਦੋਂ ਪਸ਼ੂ ਤੁਰਦਾ, ਜਿਹੜੇ ਵੀਰ ਨਾਲ ਤੁਰ ਰਿਹਾ ਉਹਦੀ ਹਾਈਟ ਦੀ ਜੱਜਮੈਂਟ ਕਰੋ ਤੇ ਪਸ਼ੂ ਦੀ ਹਾਈਟ ਦੇਖੋ। ਰੇਟ 36,000, ਪੂਰੀ ਸੰਭੀ ਵੀ ਹੈ, ਕੁੰਡੇ ਸਿੰਗਾਂ ਦੀ ਹੈ, ਹਾਈਟ ਲੈਂਥ ਸੋਹਣੀ ਕਰ ਜੂਗੀ ਜਦੋਂ ਨੂੰ ਇਹ ਕਰਮਾਂ ਵਾਲੀ ਨੇ ਜਿਹੜਾ ਉਹ ਦੁੱਧ ਤੇ ਆਉਣਾ, ਅੱਗੇ ਗੱਭਣ ਹੋਣਾ, ਕਿਉਂਕਿ ਹਜੇ ਛੋਟੀ ਉਮਰ ਹੈ ਤੇ ਉਸ ਹਿਸਾਬ ਤੇ ਸੋਹਣੀ ਹਾਈਟ ਇਹਦੀ ਦਿਸਦੀ ਹੈ। ਸਿੰਗ ਇਹ ਵੀ ਦੋਸਤੋ ਨੇੜੇ ਦਾ ਮੋੜਿਆ ਹੋਇਆ, ਸੋਹਣਾ ਸਿੰਗ ਰੱਖੂਗੀ। ਬਣਾਵਟ ਇਹਦੀ ਬਹੁਤ ਸੋਹਣੀ ਹੈ। ਥਣ ਦਿਖਾਈਂ ਇਹਦੇ ਪ੍ਰਕਾਸ਼। ਸੋ ਥਣ ਇਹਦੇ ਤੁਹਾਨੂੰ ਦਿਖਾ ਦਿੰਦੇ ਹਾਂ। ਵੈਸੇ ਸੋਹਣੇ ਥਣ ਆ ਦੋਸਤੋ, ਦੂਜੀ ਝੋਟੀ ਨਾਲੋਂ ਵੀ ਜ਼ਿਆਦਾ ਸੋਹਣੇ ਥਣ ਲੱਗੇ ਵੇ ਆ, ਵਿੱਥੀ ਵੀ ਚੰਗੀ ਹੈ। ਠੀਕ ਹੈ ਬਾਈ, ਚਾਰ ਹੀ ਥਣ ਹੈ, ਛੱਡ ਦੇ ਬਾਈ। ਸੋ ਇਹ ਦੋਸਤੋ ਦੋ ਝੋਟੀਆਂ ਇਸ ਟਾਈਮ ਇਸ ਘਰ ਦੇ ਵਿੱਚ ਵਿਕਰੀ ਵਾਲੀਆਂ ਸੀ। ਤੁਸੀਂ ਆ ਕੇ ਦੇਖਿਓ ਜੇ ਜਿਹੜਾ ਨਗ ਤੁਹਾਨੂੰ ਜੱਚ ਗਿਆ। 38 ਤੇ 36 ਦੋ ਰੇਟ ਹੈ, ਬਾਕੀ ਵਿੱਚੋਂ ਮਾਣ ਤਾਣ ਹੋਊਗਾ। ਜੋੜਾ ਖਰੀਦ ਲਓਗੇ ਤਾਂ ਵੱਧ ਮਾਣ ਤਾਣ ਬਾਈ ਹੋਰੀ ਕਰ ਦੇਣਗੇ। ਇਹ ਵੀ ਝੋਟੀ ਬਿਲਕੁਲ ਪਤਲੀ ਚਮੜੀ ਦੀ ਹੈ ਤੇ ਕੱਦ ਕਾਠ ਵੀ ਸੋਹਣਾ ਕਰੂਗੀ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।